ਅਮੂਮਨ ਸੜਕ ਹਾਦਸਿਆਂ ਦੇ ਵਿੱਚ ਵੇਖਣ ਨੂੰ ਮਿਲਦਾ ਸੀ ਕਿ ਜਿਹੜਾ ਇੰਜਰਡ ਹੁੰਦਾ ਸੀ, ਉਸ ਨੂੰ ਹਸਪੀਟਲ ਨਹੀਂ ਪਹੁੰਚਾਇਆ ਜਾਂਦਾ ਸੀ। ਸਰਕਾਰ ਫਰਿਸ਼ਤੇ ਸਕੀਮ ਲੈ ਕੇ ਆਈ ਸੀ, ਇਸ ਦਾ ਬੈਨੀਫਿਟ ਕਿੰਨਾ ਕੁ ਹੋਇਆ ਔਰ ਕਿੰਨੇ ਇਹੋ ਜਿਹੇ ਤੁਸੀਂ ਲੋਕ ਫਾਈਨਲ ਕੀਤੇ ਨੇ ਜਿਨ੍ਹਾਂ ਨੂੰ ਅਵਾਰਡ ਦਿੱਤਾ ਜਾਏਗਾ?
ਹਾਂ, ਇਹਦੇ ਵਿੱਚ ਨਾ ਜਿਹੜੇ ਦੋ ਹੈਗੀਆਂ, ਇਹਦੇ ਵਿੱਚ ਦੋ ਕੰਪੋਨੈਂਟ ਹੈ ਇਹਦੇ। ਇੱਕ ਹੈਗਾ ਸੜਕ ਸੁਰੱਖਿਆ ਫੋਰਸ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ Punjab ਸਰਕਾਰ ਵੱਲੋਂ ਸ਼ੁਰੂ ਕੀਤੀ ਸੜਕ ਸੁਰੱਖਿਆ ਫੋਰਸ ਸੜਕ ਹਾਦਸਿਆਂ ਦੌਰਾਨ ਵਰਦਾਨ ਸਾਬਤ ਹੋ ਰਹੀ ਹੈ, ਜਿਸ ਨੇ ਸਿਰਫ 6 ਮਿੰਟ 29 ਸੈਕਿੰਡ 'ਚ 1053 ਹਾਦਸਿਆਂ ਵਾਲੀ ਥਾਂ ਪਹੁੰਚ ਕੇ ਰਿਕਾਰਡ ਤਾਂ ਬਣਾਇਆ ਹੀ, ਪਰ ਇਸ ਦੇ ਨਾਲ ਜਾਨੀ ਨੁਕਸਾਨ ਹੋਣ ਤੋਂ ਵੀ ਬਚਾਅ ਕੀਤਾ ਹੈ। ਸੜਕ ਸੁਰੱਖਿਆ ਫੋਰਸ ਦੇ ਕੋਲ 144 ਅਤਿ ਆਧੁਨਿਕ ਵਾਹਨ ਹਨ, ਜੋ ਸਪੀਡ ਗਨ, ਅਲਕੋਮੀਟਰ, ਈ ਚਲਾਨ ਮਸ਼ੀਨਾਂ ਅਤੇ AI ਸਮਰਥਿਤ ਸਮਾਰਟ ਮਕੈਨਿਜ਼ਮ ਵਰਗੇ ਅਤਿ ਆਧੁਨਿਕ ਯੰਤਰਾਂ ਦੇ ਨਾਲ ਵੀ ਲੈਸ ਹਨ। ਐਸਐਸਐਫ ਦੇ ਹੋਂਦ 'ਚ ਆਉਣ ਤੋਂ ਬਾਅਦ ਸੜਕ ਹਾਦਸਿਆਂ 'ਚ ਮੌਤ ਦਰ ਘਟੀ ਹੈ।
Punjab ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ, ਐਸਐਸਐਫ। ਪਿਛਲੇ ਸਾਲ ਇਸੇ ਫਰਵਰੀ ਮਹੀਨੇ 'ਚ ਕਿੰਨੀਆਂ ਐਕਸੀਡੈਂਟ ਹੋਏ ਸੀ, ਕਿੰਨੀਆਂ ਮੌਤਾਂ ਹੋਈਆਂ ਸੀ, ਇਸ ਵਾਰ ਐਸਐਸਐਫ ਕਰਕੇ ਕਿੰਨੀਆਂ ਮੌਤਾਂ ਘਟ ਗਈਆਂ। ਹਰ ਮਹੀਨੇ ਦਾ ਡਾਟਾ ਦਿਆ ਕਰਾਂਗੇ। ਜੇ 50% ਵੀ ਘਟਾ ਲਿਆ, 3000 ਬੰਦੇ ਦੀ ਜਾਨ ਬਚ ਜੂਗੀ ਜੀ, 3000 ਬੰਦੇ।
ਸੜਕ ਸੁਰੱਖਿਆ ਫੋਰਸ ਦੇ 24 ਘੰਟੇ ਮੌਜੂਦ ਰਹਿਣ ਦੇ ਚਲਦਿਆਂ ਅਪਰਾਧ ਦਰ ਘਟੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ Punjab ਸਰਕਾਰ ਦਾ ਮਕਸਦ Punjab ਦੇ ਲੋਕਾਂ ਨੂੰ ਇੱਕ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣਾ ਹੈ।
ਦੋ ਕੰਪੋਨੈਂਟ ਹੈ ਇਹਦੇ। ਇੱਕ ਹੈਗਾ ਸੜਕ ਸੁਰੱਖਿਆ ਫੋਰਸ, ਜਿਹੜਾ ਕਿ ਸਾਡਾ ਡਿਸਪਲਿਨ ਫੋਰਸ ਹੈ, ਟ੍ਰੇਨਡ ਫੋਰਸ ਹੈ ਪੁਲਿਸ ਵਾਲੇ, ਔਰ ਉਹਨਾਂ ਕੋਲੇ ਗੱਡੀਆਂ ਹੈਗੀਆਂ ਜਿਨ੍ਹਾਂ ਦੇ ਕੋਲੇ ਮੈਡੀਕਲ ਏਡ ਵੀ ਆ, ਆਕਸੀਜਨ ਵੀ ਆ, ਫਸਟ ਏਡ ਵੀ ਆ, ਔਰ ਉਹਨਾਂ ਦੇ ਕੋਲੇ ਗੈਸ ਕਟਰ ਤੇ ਹੋਰ ਸਾਰੀ ਇਕਵਿਪਮੈਂਟ ਵੀ ਆ, ਵੀ ਜੇ ਬੰਦੇ ਦੀ ਗੱਡੀ ਲੌਕ ਹੋ ਗਈ, ਕੁਝ ਹੋ ਗਿਆ, ਮਤਲਬ ਉਹਨੂੰ ਮਤਲਬ ਕੱਟ ਕੇ ਕੱਢਣਾ ਬਾਹਰ ਕੱਢ, ਉਹ ਕੱਢ ਕੇ ਉਹਨੂੰ ਹਸਪਤਾਲ ਪਹੁੰਚਾ ਦਿੰਦੇ। 5 ਤੋਂ 6 ਮਿੰਟ ਦੇ ਵਿੱਚ ਪਹੁੰਚਾ ਰਹੇ ਆ। ਨੀਅਰੈਸਟ ਹਸਪੀਟਲ, ਸਰਕਾਰੀ ਹੋਵੇ, ਪ੍ਰਾਈਵੇਟ ਹੋਵੇ, ਠੀਕ ਹੈ ਜੀ, ਬੰਦਾ Punjab ਦਾ ਹੋਵੇ, ਕਿਸੇ ਹੋਰ ਰਾਜ ਦਾ ਹੋਵੇ, ਕਿਸੇ ਹੋਰ ਦੇਸ਼ ਦਾ ਹੋਵੇ, ਸਾਰਿਆਂ ਦਾ ਸਾਰਾ ਇਲਾਜ ਫ੍ਰੀ ਹੈ ਜੀ। ਮਾਨ ਸਰਕਾਰ ਉਹਦਾ ਖਰਚਾ ਕਰਦੀ ਹੈ। ਇਹ ਮਾਨ ਸਾਹਿਬ ਦੀ ਬਹੁਤ ਵਧੀਆ ਸੜਕ ਸੁਰੱਖਿਆ ਵਾਲੀ। ਫਰਿਸ਼ਤਾ ਉਹ ਹੈ ਜੀ ਜਿਹੜਾ ਉਸ ਬੰਦੇ ਨਾਲ ਰਿਲੇਟਡ ਨਹੀਂ, ਉਹ ਲੰਘ ਰਿਹਾ, ਕਿਸੇ ਦਾ ਐਕਸੀਡੈਂਟ ਹੋ ਗਿਆ ਤੇ ਉਹਨੂੰ ਚੱਕ ਕੇ ਉਹਨੇ ਹਸਪਤਾਲ ਪਹੁੰਚਾਤਾ, ਨੀਅਰੈਸਟ ਹਸਪਤਾਲ ਪਹੁੰਚਾਤਾ। ਉਹਨੂੰ ਕੋਈ ਪੁਲਿਸ ਹਰਾਸ ਨਹੀਂ ਕਰੇਗੀ ਜੀ। ਲੋਕਾਂ ਨੂੰ ਪਹਿਲਾਂ ਇਹੀ ਲੋਕਾਂ ਨੂੰ ਡਰ ਹੁੰਦਾ ਸੀਗਾ ਵੀ ਪੁਲਿਸ ਸਵਾਲ ਪੁੱਛਦੀ ਆ ਵੀ ਤੈਨੂੰ ਕਿੱਦਾਂ ਪਤਾ ਲੱਗਿਆ, ਕਿੱਥੇ ਸੀ ਤੂੰ, ਕੀ ਕਰ ਰਿਹਾ ਸੀ, ਕਿੱਥੇ ਜਾ ਰਿਹਾ ਸੀ। ਉਹਨੂੰ ਹਰਾਸ ਕਰਦੇ ਸੀ ਵੀ ਕੋਰਟ ਚ ਆ ਤੂੰ, ਆਹ ਬਿਆਨ ਦੇ, ਬਿਆਨ ਲਿਖਾ। ਕੁਛ ਨਹੀਂ, ਨਥਿੰਗ। ਪੁਲਿਸ ਉਹਨੂੰ ਕੁਛ ਨਹੀਂ ਪੁੱਛੇਗੀ, ਉਹਨੂੰ ਹਸਪਤਾਲ ਪਹੁੰਚਾਤਾ, ਉਹਦਾ ਧੰਨਵਾਦ ਕਰਾਂਗੇ। ਉਹ 109 ਬੰਦੇ ਜਿਹੜੇ ਅੱਗੇ ਆਏ ਆ ਜੀ, ਉਹਨਾਂ ਨੂੰ ਆਹ ਜਿਹੜਾ ਹੈਗਾ ਤੁਹਾਡਾ ਹੁਣ 15 ਅਗਸਤ ਤੇ ਸਨਮਾਨ ਵੀ ਹੋਏਗਾ, ਉਹਨਾਂ ਨੂੰ 2000 ਰੁਪਏ ਦੀ ਰਾਸ਼ੀ। ਔਰ ਬਹੁਤ ਸਾਰੇ ਬੰਦੇ ਕਹਿੰਦੇ ਆ ਜੀ ਵੀ ਸਾਨੂੰ ਤਾਂ ਤੁਸੀਂ ਸਨਮਾਨ ਕਰਨ ਜਾ ਰਹੇ ਹੋ, ਸਾਨੂੰ ਪੈਸਿਆਂ ਦੀ ਲੋੜ ਹੀ ਨਹੀਂ ਹੈ ਜੀ, ਮਤਲਬ ਅਸੀਂ ਤਾਂ ਜਾਨ ਬਚਾਈ ਆ, ਅਸੀਂ ਤਾਂ ਹਮੇਸ਼ਾ ਸਾਡਾ ਜਿਹੜਾ ਸੀਨਾ ਗਰਵ ਨਾਲ ਭਰਿਆ ਹੋਇਆ ਤੇ ਤੁਸੀਂ ਆ ਜਿਹੜਾ ਸਾਡਾ ਸਨਮਾਨ ਆ ਸਾਡੇ ਲਈ ਬਹੁਤ ਹੈ। ਸੋ ਇਹ ਮੈਂ ਬਾਕੀਆਂ ਨੂੰ ਵੀ ਕਹਿਣਾ ਜੀ, ਬਹੁਤ ਅੱਛੀ ਸਕੀਮ ਹੈ।
ਔਰ ਮੈਂ ਤੁਹਾਡੇ ਥਰੂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਣੀ ਗੱਡੀ 'ਚ ਫਸਟ ਏਡ ਕਿੱਟ ਸਾਰੇ ਰੱਖਿਆ ਕਰੋ।
ਡਾਕਟਰ ਸਾਹਿਬ,
डॉक्टर साहब, यही एक चीज़ होती थी कि लोग घबरा जाते थे, कहीं हेल्प करना भी चाहते थे और हॉस्पिटल ले जाते थे, पर कहीं ना कहीं जो बाद में हरासमेंट होती थी वो घिरता, तो वो शायद वो माइंडसेट चेंज करने में Punjab सरकार कामयाब हो पाई है।
ਗੱਲ ਹੋਈ ਹੈ ਤੁਹਾਡੀ ਜਿਨ੍ਹਾਂ ਨੇ ਹੈਲਪ ਕੀਤੀ ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ ਤੁਹਾਡੀ?
हाँ, हुई है जी, मेरी हुई है। मतलब बहुत वो मतलब खुश है कि हमें इतने फ़ोन आ रहे हैं, हमें मतलब अब वो तो सेलिब्रिटीज़ बन गए हैं जिन्होंने जान बचाई है ना जी। तो एक this is a turn around वाला ना जी, टर्न अराउंड। ये मान साहब की जो सोच है सड़क सुरक्षा फोर्स और farishtey scheme ने, क्योंकि उनका सारा इलाज फ्री होना है जी, मतलब आदमी को टेंशन नहीं है, किसी ने सवाल नहीं पूछना जी, किसी ने ये नहीं कहना कि दवाई लेके आओ भी आप, मतलब कुछ कोई है ही नहीं, मतलब कोई हैसल है ही नहीं है, माइंड सेट चेंज हो गया लोगों का।
अब माइंडसेट चेंज करवा पाए।
अब इसमें अगला जो स्टेप है मान साहब का वो भी है कि एक्सीडेंट कम हो ना हो, मतलब ना जी, कोई जैसे मोस्टली तो उसमें ह्यूमन एरर से होते हैं, वो वाले ना हो, कोई मतलब रेयर तो हो ही सकता है कोई, मतलब एक्सीडेंट का रेट भी कम करना है तो कम से कम इसको मतलब न्यायी मौत कहते हैं जो सड़क के ऊपर आदमी मर जाए ना।
ਜੀ ਜੀ,
जनरली यंग होते हैं लोग ना, मतलब मोस्टली यंग होते हैं, ब्रेड अर्नर होते हैं, तो परिवार के लिए तो पहाड़ मतलब एक पहाड़ टूट पड़ता है मुसीबतों का परिवार के लिए। तो ये बहुत अच्छी scheme है जी। कल मैं Confederation of Indian Industry Delhi उनके मुझे बुलाया था चीफ गेस्ट, उसमें पूरे देश से डेलीगेट आए हुए थे, उन्होंने कहा ये scheme पूरे देश में लागू होनी चाहिए। मान साहब की बहुत बढ़िया scheme है, दोनों ही, सड़क सुरक्षा फोर्स और ये जो अपना farishtey वाली है।
ਡਾਕਟਰ ਸਾਹਿਬ, ਇੱਕ ਹੋਰ ਵੱਡਾ ਮਸਲਾ ਬਣਿਆ ਹੋਇਆ ਈ ਸਿਗਰਟ ਜਾਂ ਵੇਪਸ ਦੀ ਜੇਕਰ ਗੱਲ ਕਰੀਏ, ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ ਲੈ ਕੇ ਸਰਕਾਰ ਕੀ ਐਕਸ਼ਨ ਲੈਣ ਜਾ ਰਹੀ ਹੈ?
वेप
ਕਿਉਂਕਿ ਆਨਲਾਈਨ ਘਰੇ ਬੈਠੇ ਹੁਣ ਲੋਕਾਂ ਨੂੰ ਈ ਸਿਗਰਟਸ ਮਿਲ ਰਹੀਆਂ ਨੇ, ਸਕੂਲਾਂ ਦੇ ਵਿੱਚ, ਸਕੂਲਾਂ ਦੇ ਆਸ-ਪਾਸ ਦੇ ਏਰੀਏ ਦੇ ਵਿੱਚ ਇਹਨਾਂ ਦੀ ਸਪਲਾਈ ਦਾ ਸਿਸਟਮ ਸ਼ੁਰੂ ਹੋ ਗਿਆ।
हाँ, नहीं, ऐसा कुछ नहीं है, मतलब कोई स्पोरेडिक कहीं हो सकती है इंसिडेंस। Punjab सबसे पहला राज्य था जिसने ई सिगरेट और हुक्का बार्स को बंद किया, बैन किया, they are banned.
ਜੀ
अभी स्कूल के आसपास कहीं बिक्री नहीं हो रही है। We are very strict. Online pharmacy का इशू है, जो ऑनलाइन फार्मेसीज हैं, चाहे ये मेरा ख्याल अपोलो वालों की है, दूसरे जितने भी अपने ऑनलाइन जितने प्लेटफॉर्म है आपके, वो सेंट्रल गवर्नमेंट के अधिकार क्षेत्र में आता है, वो उनकी रेगुलेशन थोड़ी मुश्किल हो जाती है मतलब ना, क्योंकि इसमें तो स्कूल के आसपास जो धार्मिक स्थान है उनके पास दुकान खोल ही नहीं सकते, हॉस्पिटल्स के पास, तो उनके पास मतलब ये सिर्फ तो सिर्फ जो ऑनलाइन फार्मेसी है उससे रिलेटेड इशू है।
ਜੀ,
आजकल यंगस्टर्स हैं, वो कंप्यूटर सेवी हैं, मोबाइल यूज़ करते हैं और एक्सपेरिमेंट करना चाहते हैं, तो इसके लिए हम स्कूल लेवल के ऊपर पेरेंट टीचर्स मीटिंग, पेरेंट्स को एजुकेट कर रहे हैं, बच्चों को एजुकेट कर रहे हैं और उनको पूरी गाइडेंस भी दे रहे हैं।
ਜੀ,
और जो टोबैको सेसेशन हमारे क्लिनिक्स भी हैं वो गाइड पूरा इलाज भी करते हैं, अगर किसी को आदत पड़ गई उसका इलाज भी करते हैं। सो मैं लोगों से अपील करता हूँ कि कोई अच्छा काम करो जी मत।
ਕੋਈ ਐਕਸ਼ਨ ਦੀ ਵੀ ਤਿਆਰੀ ਹੈ ਸਰ ਜਿਹੜੀ ਸਾਈਟਸ ਨੇ?
हाँ, वो जो वायलेटर हैं उनके ऊपर एक्शन होगा जी, जिसने सप्लाई करी उसके ऊपर एक्शन होगा।
ठीक।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।